ਜਦ ਤੱਕ ਸਾਡੀ ਚਾਹ ਬਣਦੀ ਆ ਤੇ ਆਪਾਂ ਤੁੜਕਾ ਰੈਡੀ ਕਰ ਲਈਏ ਆਪਣਾ, ਪਿਆਜ਼ ਵਗੈਰਾ ਕੱਟ ਕੇ। ਸੋ ਅਸੀਂ ਮਾਰਕੀਟ ਚ ਲੈ ਕੇ ਆਏ ਆ ਮੈਗੀ ਦੇ ਦੋ ਪੈਕੇਟ। ਅਸੀਂ ਇਹ ਤਿੰਨਾਂ ਨੇ ਖਾਣੀ ਆ, ਮੈਂ, ਕਰਨ ਤੇ ਰਾਸ਼ੀ ਨੇ, ਹਨਾ? ਇੱਥੇ ਬੈਠ ਜਾ ਮੇਰਾ ਪੁੱਤ, ਬੈਠ ਜਾ ਸੋਫੇ ਤੇ।
ਇੱਥੇ ਆਓ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਕਿਵੇਂ ਹੋ ਸਾਰੇ? ਹੋਪ ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ Sahota vlogerz channel ਦੇ ਉੱਤੇ। ਤੇ ਅੱਜ ਹੈਗਾ ਵਾ ਮੰਗਲਵਾਰ, ਰਾਸ਼ੀ ਨੂੰ ਇਹ ਛੁੱਟੀ ਤੇ ਮੈਂ ਨਾ ਅੱਜ ਕਰਨੀ ਆ ਘਰ ਦੀਆਂ ਸਫਾਈਆਂ। ਮੈਂ ਸੋਚ ਰਹੀ ਸੀ ਕਿ ਰਾਸ਼ੀ ਨੂੰ ਨਾਲ ਲੈ ਕੇ ਨਾ ਅੱਜ ਅਲਮਾਰੀ ਚੋਂ ਕੱਪੜੇ ਕੱਢ ਕੇ ਉਹਨਾਂ ਨੂੰ ਸੈੱਟ ਕਰਾਂ, ਕਿ ਬੜੀ ਜ਼ਿਆਦਾ ਉਥਲ ਪੁਥਲ ਹੋਈ ਪਈ ਉਹਨਾਂ 'ਚ, ਕੋਈ ਚੀਜ਼ ਲੱਭਣੀ ਹੋਵੇ ਕੱਪੜਾ ਲੀੜਾ ਤਾਂ ਲੱਭਦਾ ਹੀ ਨਹੀਂ ਹੈ। ਤੇ ਮੈਂ ਅੱਜ ਸੋਚਣ ਦੀ ਘੰਟੇ ਕੁ ਦਾ ਕੰਮ ਹੈ ਤੇ ਇੱਕ ਇੱਕ ਕਰਕੇ ਰੈਕ ਚੋਂ ਕੱਪੜੇ ਕੱਢ ਕੇ ਨਾ ਤੇ ਤਹਿਆਂ ਲਾ ਲਈਏ, ਉਹਨਾਂ ਨੂੰ ਕਰ ਦਈਏ ਸੈੱਟ, ਫਿਰ ਬਾਕੀ ਦੇ ਕੰਮ ਕਰਾਂਗੇ। ਤੇ ਸਭ ਤੋਂ ਪਹਿਲਾਂ ਤਾਂ ਹੁਣ ਅਸੀਂ ਚੱਲੇ ਹਾਂ ਦੁੱਧ ਲੈਣ। ਮੈਂ ਡੋਲਣੀ ਕੱਢੀ ਹੋਈ ਹੈ ਬਾਹਰ, ਦੁੱਧ ਪਵਾ ਲਈ ਆਪਾਂ। ਉਹਨਾਂ ਨੇ ਦੁੱਧ ਚੋ ਲਿਆ ਤੇ ਉਹਨਾਂ ਨੇ ਫੋਨ ਕੀਤਾ ਸੀ ਕਿ ਦੁੱਧ ਲੈ ਜਾਓ ਆਣ ਕੇ। ਆਪਾਂ ਪਹਿਲਾਂ ਉਹੀ ਲੈ ਆਈਏ ਦੁੱਧ ਤੇ ਫਿਰ ਆਣ ਕੇ ਆਪਾਂ ਅਲਮਾਰੀ ਵਾਲਾ ਕੰਮ ਸ਼ੁਰੂ ਕਰਾਂਗੇ। ਅਸੀਂ ਦੁੱਧ ਲੈਣ ਵਾਸਤੇ ਪੈਦਲ ਹੀ ਯਾਤਰਾ ਕਰਦੇ ਪਏ ਆ। ਜੋਰਾ ਕਹਿੰਦਾ ਮੈਂ ਵੀ ਜਾਣਾ ਨਾਲ, ਫਿਰ ਅਸੀਂ ਤੁਰ ਕੇ ਹੀ ਆ ਗਏ। ਥੱਕ ਤਾਂ ਨਹੀਂ ਜਾਊਂਗਾ ਪੁੱਤੂ? ਕਹਿੰਦਾ ਸੀ ਸਕੂਟੀ ਤੇ ਚੱਲਦੇ ਆ। ਅੱਜ ਸਾਰੇ ਕੱਪੜੇ ਕੱਢ ਕੇ ਆਪਾਂ ਅਲਮਾਰੀ ਚੋਂ ਤੇ ਸਾਰਿਆਂ ਨੂੰ ਸੈੱਟ ਕਰਕੇ ਦੁਬਾਰਾ ਰੱਖਣੇ ਆ, ਬਹੁਤ ਜ਼ਿਆਦਾ ਖਲਾਰਾ ਹੈ। ਚੱਲ ਕਰਨ ਸਾਈਡ ਤੇ ਹੋ ਜਾਵਾਂਗੇ। ਥੋੜੇ ਜਿਹੇ ਹੋਰ ਲਿਆਉਣੀ ਕੱਢ ਕੇ। ਕੱਪੜੇ ਇੰਨੇ ਜ਼ਿਆਦੇ ਕਿ ਸਮਝ ਨਹੀਂ ਲੱਗਦੀ ਕਿ ਕੱਪੜੇ ਇਹਦਾ ਕਰਨਾ ਕੀ ਹੈ।
ਕੱਪੜੇ ਕਿਹਦੇ ਆ?
ਕੱਪੜੇ ਜਦੋਂ ਹੋ- ਕੱਪੜੇ ਦੇਖ ਲਓ ਲੈ, ਉਹ ਤਾਂ ਅਲਮਾਰੀ ਚੋਂ ਬਾਹਰ ਤੱਕ ਡਿੱਗਣ ਨੂੰ ਫਿਰਦੇ ਆ। ਚੱਲ ਕਰਨ ਫਟਾਫਟ ਹੋ ਜਾ ਸ਼ੁਰੂ। ਜੇ ਕੰਮ ਕਰਾਉਂਗੇ ਫਿਰ ਟਰੀਟ ਮਿਲੂਗੀ, ਫਿਰ ਕੁਝ ਸਪੈਸ਼ਲ ਖਾਣ ਨੂੰ ਦਊਂਗੀ ਲੈ ਕੇ।
ਸੱਚੀ?
ਮੈਂ ਇੱਕ ਇੱਕ ਕਰਕੇ ਨਾ ਰੈਕ ਸਾਫ਼ ਕਰਨਾ ਵਾ ਸਾਰੇ ਨਹੀਂ।
ਪਹਿਲੇ ਉੱਤੇ ਵਾਲਾ ਕਰ ਲੈਣਾ।
ਹਾਂ, ਪਹਿਲਾਂ ਉੱਤੇ ਵਾਲਾ ਕਰ ਲਈਏ ਹਨਾ, ਫਿਰ ਬਾਅਦ ਚ ਦੂਜੇ ਕੱਪੜੇ ਕੱਢਾਂਗੇ ਆਪਾਂ। ਜਿਹੜੇ ਨਹੀਂ ਪਾਉਣੇ ਨਾ ਉਹ ਆਪਾਂ ਅੱਜ ਨਹੀਂ ਨਹੀਂ ਵਾਪ- ਅਹ ਮਤਲਬ ਕੱਢ ਲੈਣੇ ਆਪਾਂ, ਦੇ ਆਉਣੇ ਫਿਰ ਪਿੰਗਲਵਾੜੇ ਦੇ ਆਉਣੇ ਆਪਾਂ।
ਹੂੰ। ਬੈੱਡ 'ਚ ਰੱਖ ਦਈਏ? ਡੋਨੇਟ। ਹਾਂਜੀ, ਇੰਨੇ ਕੱਪੜਿਆਂ ਦੀ ਤੈਅ ਲਾਵਾਂਗੇ ਤੇ ਟਰੀਟ ਤੈਨੂੰ ਮਿਲੇਗੀ।
ਮੈਂ ਕੱਲ ਦੀ ਮੇਰਾ ਪੈਰ 'ਚ ਬੜੀ ਦਰਦ ਹੁੰਦੀ ਪਈ।
ਕੋਈ ਨਹੀਂ, ਅੱਜ ਜਦੋਂ ਕੰਮ ਕਰੇਗਾ ਫਿਰ ਨਹੀਂ ਹੋਣੀ।
ਪੰਗੇ ਨਾ ਲਿਆ ਕਰ ਫਿਰ ਜ਼ਿਆਦਾ।
ਹਾਂ, ਸਕੂਲੇ ਖੇਡਦਾ ਉਦੋਂ ਤੇ ਘਰੇ ਕੰਮ ਕਹੋ ਤੇ ਦਰਦ ਹੁੰਦੀ ਆ।
ਮੈਂ ਵੀਡੀਓ ਬਣਾਵਾਂ, ਮੈਨੂੰ ਕੰਮ ਕਰਨ ਦੀ ਲੋੜ ਨਹੀਂ।
ਹਾਂ, ਤੂੰ ਵੀ ਕੰਮ ਕਰ, ਵੀਡੀਓ ਬਣਾਉਣੀ ਇੱਥੇ ਤੇ ਕੰਮ ਵੀ ਕਰਾਉਣਾ ਵਾ, ਇਹ ਸੌਖਾ ਕੰਮ ਨਹੀਂ ਕਰਨਾ।
ਆਹ ਦੇਖ, ਆਹ ਦੇਖੋ ਪਿੱਛੇ ਕਿੱਕ ਪੈਂਦੀ ਹੈ।
ਚਲੋ ਇੱਧਰ ਆਪਾਂ ਕੱਪੜਿਆਂ ਦੀਆਂ ਤਹਿਆਂ ਲਾ ਲਈਆਂ। ਆਹ ਕੁਛ ਕੱਪੜੇ ਕੱਢੇ ਜਿਹੜੇ ਪ੍ਰੈਸ ਕਰਨ ਵਾਸਤੇ ਜਾਣੇ ਆ। ਸੋ ਅਲਮਾਰੀ ਸਾਡੀ ਹੁਣ ਐਵੇਂ ਦੀ ਦਿਖਣ ਲੱਗ ਗਈ ਆ। ਸਾਰੇ ਕੱਪੜੇ ਆਪਾਂ ਤੈਅ ਤੂ ਲਾ ਲਏ ਆ, ਸੂਟਾਂ ਨੂੰ ਅਲੱਗ ਤੈਅ ਲਾ ਲਈ, ਚੁੰਨੀਆਂ ਅਲੱਗ ਰੱਖ ਦਿੱਤੀਆਂ। ਇਹ ਚਾਰ ਕੁ ਦਿਨ ਸੋਹਣੀ ਲੱਗਣੀ ਆ, ਫਿਰ ਇਹਦੇ ਹਾਲਾਤ ਉਹੀ ਹੋ ਜਾਂਦੇ ਆ। ਤੇ ਹੁਣ ਲੱਗੀ ਆ ਸਾਰਿਆਂ ਨੂੰ ਭੁੱਖ ਤੇ ਬੱਚੇ ਕੁਛ ਮੰਗ ਰਹੇ ਆ ਖਾਣ ਨੂੰ, ਕਿਉਂਕਿ ਮੇਰੇ ਨਾਲ ਨਾ ਕੰਮ ਕਰਾਇਆ ਉਹਨਾਂ ਨੇ ਤੇ ਹੁਣ ਮੈਂ ਸੋਚਣ ਦੀ ਕੀ ਲਿਆਣ ਕੇ ਦੇਵਾਂ। ਰਸ਼ੀ ਕੀ ਖਾਣਾ?
ਜੋ ਮਰਜ਼ੀ ਲੈ ਲਓ।
ਜੋ ਮਰਜ਼ੀ ਕੀ ਖਾਣਾ ਮਤਲਬ?
ਚਿਪਸ ਲੈ ਆਓ।
ਚਿਪਸ ਖਾਣੇ ਆ? ਚਿਪਸ ਨਹੀਂ ਖਾਈਦੇ,
ਨੂਡਲ ਲੈ ਆਓ।
ਨੂਡਲ ਵੀ ਨਹੀਂ ਖਾਈਦੇ, ਫਾਸਟ ਫੂਡ ਨਹੀਂ ਖਾਈਦਾ।
ਠੀਕ।
ਹਾਂ, ਤੁਸੀਂ ਤਾਂ ਕੋਈ ਕੰਮ ਕਰਾਇਆ ਨਹੀਂ, ਤੁਸੀਂ ਚਾਕਲੇਟ ਕਾਹਦੀ ਮੰਗਦੇ?
ਇਹ ਤਾਂ ਸੌਂ ਵੀ ਗਿਆ।
ਆਪ ਤਾਂ ਤੂੰ ਸੌਂ ਗਿਆ ਸੀ ਜੋਰੇ। ਚਾਕਲੇਟ ਖਾਣੀ ਹੈ ਮੇਰੇ ਪੁੱਤ ਨੇ? ਹੂੰ, ਜੋਰਾ ਸੌਂ ਗਿਆ ਸੀ ਤੇ ਫਿਰ ਅਸੀਂ ਫਟਾਫਟ ਕੰਮ ਨਿਬੇੜ ਲਿਆ, ਕਿਉਂਕਿ ਇਹ ਕੱਪੜਿਆਂ ਦੀਆਂ ਤਹਿਆਂ ਲੱਗੀਆਂ ਨੂੰ ਨਾ ਢਾਹ ਢਾਹ ਸੁੱਟੀ ਜਾਂਦਾ ਪਿਆ ਸੀ। ਅਸੀਂ ਇਹਨੂੰ ਸਵਾਤਾ ਤੇ ਫਿਰ ਸਾਡਾ ਕੰਮ ਨਿਬੜਿਆ ਤੇ ਹੁਣ ਇਹ ਉੱਠਿਆ ਵਾ ਜਸਟ। ਤੇ ਚਲੋ ਹੁਣ ਕੁਛ ਖਾ ਪੀ ਲਈਏ, ਨਿਆਣਿਆਂ ਨੂੰ ਕੁਛ ਲੈ ਦਈਏ ਖਾਣ ਨੂੰ। ਅਸੀਂ ਮਾਰਕੀਟ 'ਚ ਲੈ ਕੇ ਆਏ ਆ ਮੈਗੀ ਦੇ ਦੋ ਪੈਕੇਟ। ਅਸੀਂ ਇਹ ਤਿੰਨਾਂ ਨੇ ਖਾਣੀ ਆ, ਮੈਂ, ਕਰਨ ਤੇ ਰਾਸ਼ੀ ਨੇ, ਹਨਾ ਕਰਨ?
ਹਾਂਜੀ।
ਇਹ ਦੋ ਬਣਾਵਾਂਗੇ, ਦੋ ਪਾਵਾਂਗੇ ਆਪਾਂ ਇਹਦੇ 'ਚ ਪਿਆਜ਼ ਤੇ ਹੋਰ ਕੀ ਪਾ ਸਕਦੇ ਆਪਾਂ ਕਰਨ? ਮਟਰ ਪਾ ਲਈਏ ਨਾ ਥੋੜੇ ਜਿਹੇ, ਮਟਰ ਪਾ ਕੇ ਬਣਾਉਂਦੇ ਹਾਂ। ਤੇ ਇੱਧਰ ਕਰਨ ਨੇ ਜੋਰਾਵਰ ਵੀ ਆਪਣਾ ਲਿਆਇਆ ਥੋੜ੍ਹਾ ਜਿਹਾ ਸਮਾਨ ਖਾਣ। ਜੋਰੇ ਬਾਹਰ ਆਓ ਮੰਮਾ ਕੋ, ਕੀ ਲੈ ਕੇ ਆਇਆ? ਜੋਰਾ ਲੈ ਕੇ ਆਇਆ ਬਿਸਕਿਟ। ਦਿਖਾਓ ਮੰਮਾ ਨੂੰ ਕਿਹੜੇ ਬਿਸਕਿਟ ਲੈ ਕੇ ਆਇਆ। ਚਾਕਲੇਟ ਵਾਲੇ ਬਿਸਕੁਟ। ਲਓ ਜੀ, ਲੈ ਲੈ ਸੋਹਣੇ। ਸੋਫੇ ਤੇ ਬਹਿ ਜਾ ਪੁੱਤ, ਪੈਰ ਠੰਡੇ ਹੋ ਜਾਣਗੇ ਫਰਸ਼ ਤੋਂ। ਸੌਕਸ ਵੀ ਉਤਾਰ ਲਈਆਂ। ਇੱਥੇ ਬੈਠ ਜਾ ਮੇਰਾ ਪੁੱਤ, ਬੈਠ ਜਾ ਸੋਫੇ ਤੇ।
ਇੱਥੇ ਆਓ।
ਮੈਂ ਇੱਧਰ ਬਣਾਉਣ ਲੱਗੀ ਪਨੀਰ। ਦੁੱਧ ਪਿਆ ਸੀ ਵਾਧੂ ਤੇ ਮੈਂ ਕਿਹਾ ਚਲੋ ਦੁੱਧ ਵਾਧੂ ਆ, ਪਨੀਰ ਹੀ ਬਣਾ ਲੈਂਦੇ ਆ। ਆਪਾਂ ਥੋੜਾ ਜਿਹਾ ਪਾਣੀ ਲੈਣਾ ਵਾ ਤੇ ਦੋ ਚਮਚ ਆਪਾਂ ਪਾਉਣੇ ਇਹਦੇ ਚ ਵਿਨੇਗਰ। ਆਪਾਂ ਇੱਕ ਤਾਂ ਬਣਾਉਣਾ ਰਾਜਮਾ ਤੇ ਨਾਲੇ ਬਣਾਉਣਾ ਆਪਾਂ ਪਨੀਰ। ਮੈਂ ਕੜਛੀ ਕੱਢ ਲਵਾਂ।
ਦੇਖੋ ਕਿੰਨਾ ਸੋਹਣਾ ਪਨੀਰ ਬਣਦਾ ਹੁਣ। ਲੈ ਬਣ ਗਿਆ ਜੀ ਪਨੀਰ ਆਪਣਾ, ਹੋ ਗਿਆ ਜੀ ਰੈਡੀ। ਤੇ ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਹੀ ਕਾੜਨਾ ਜਦੋਂ ਤੱਕ ਨਾ ਪਾਣੀ ਜਿਹਾ ਅਲੱਗ ਨਹੀਂ ਹੋ ਜਾਂਦਾ। ਵੈਸੇ ਲਗਭਗ ਤਾਂ ਬਣ ਹੀ ਗਿਆ ਵਾ। ਤੇ ਇਹਦੀ ਬਣਾਉਣੀ ਆਪਾਂ ਪਨੀਰ ਭੁਰਜੀ। ਬਾਹਰ ਧੁੱਪੇ ਰੱਖੇ ਸੀ ਮੈਂ ਰਾਜਮਾਂਹ, ਥੋੜ੍ਹੇ ਜਿਹੇ ਸੇਕ ਲਵਾਉਣ ਨੂੰ, ਸਵੇਰ ਦੇ ਭਿਓਏ ਸੀ, ਬਸ ਉਹ ਵੀ ਲੈ ਕੇ ਆਉਣ ਲੱਗੀ ਆ। ਤੇ ਉਹਨੂੰ ਆਪਾਂ ਉਬਾਲ ਲੈਣੇ ਆ ਤੇ ਨਾਲ ਹੀ ਆਪਾਂ ਦੋਨਾਂ ਚੀਜ਼ਾਂ ਦਾ ਕਰ ਲੈਣਾ ਵਾ ਤੜਕਾ ਰੈਡੀ। ਦੋ ਕਿੱਲੋ ਦੁੱਧ ਚੋਂ ਨਾ ਇੰਨਾ ਕੁ ਪਨੀਰ ਨਿਕਲ ਆਇਆ ਵਾ। ਦੁੱਧ ਸਾਡਾ ਹੁੰਦਾ ਜਿਹੜਾ ਮੱਝ ਦਾ ਹੁੰਦਾ, ਗਾਂ ਦਾ ਨਹੀਂ ਹੁੰਦਾ, ਬਹੁਤ ਮੋਟਾ ਦੁੱਧ ਹੁੰਦਾ ਵਾ, ਬਹੁਤ ਵਧੀਆ ਦੁੱਧ ਹੁੰਦਾ ਵਾ। ਅਸੀਂ ਨਾ ਲੈ ਕੇ ਹੀ ਆਉਂਦੇ ਉਹਨਾਂ ਕੋਲੋਂ ਹੀ, ਹੋਰ ਨਹੀਂ ਕਿਤੇ ਵੀ ਲਈਦਾ ਡੇਅਰੀ ਡੂਰੀ ਚੋਂ, ਤੇ ਘਰ ਦਾ ਚੁਆਇਆ ਦੁੱਧ ਲਿਆਈਦਾ ਆਪਾਂ। ਤੇ ਕਿੰਨਾ ਸੋਹਣਾ ਬਣ ਗਿਆ ਪਨੀਰ। ਬੱਚੇ ਮੰਗਦੇ ਪਏ ਸੀ ਕਿ ਰਾਜਮਾਂਹ ਚੌਲ ਬਣਾ ਕੇ ਦਿਓ ਸਾਨੂੰ। ਮੈਂ ਚਲੋ ਅੱਜ ਬਣਾ ਹੀ ਦਿੰਨੇ ਇਹਨਾਂ ਨੂੰ। ਰਾਜਮਾਂਹ ਰੱਖ ਕੇ ਨਾ ਅੱਜ ਚਾਹ ਪੀਣੀ ਹੈ। ਹਜੇ ਚਾਹ ਸਾਡੀ ਅੱਜ ਬਹੁਤ ਲੇਟ ਹੋ ਗਈ ਆ। ਪਹਿਲਾਂ ਅਸੀਂ ਕੱਪੜੇ ਦੀ ਤੈਅ ਤੈਅ ਲਾਉਂਦੇ ਰਹੇ ਤੇ ਫਿਰ ਅਸੀਂ ਫਿਲਮ ਦੇਖਣ ਬਹਿ ਗਏ, ਨੈਟਫਲਿਕਸ ਤੇ ਲਾ ਲਈ। ਉਹਦੇ 'ਚ ਹੀ ਸਾਡਾ ਕਿੰਨਾ ਟਾਈਮ ਵੇਸਟ ਹੋ ਗਿਆ, ਵੇਸਟ ਨਹੀਂ ਕਹਿ ਸਕਦੇ, ਵੈਸੇ ਮਜ਼ਾ ਆਇਆ, ਬਹੁਤ ਸੋਹਣੀ ਫਿਲਮ ਸੀ। ਤੇ ਉਸ ਤੋਂ ਬਾਅਦ ਆ ਫਿਰ ਹੁਣ ਲੱਗੇ ਆਪਾਂ ਕੰਮ ਕਰਨ। ਤੇ ਮੈਂ ਬਸ ਇਹ ਦੋ ਚੀਜ਼ਾਂ ਵੈਸੇ ਮੈਂ ਝੱਟ ਹੀ ਬਣਾ ਲੈਣੀਆਂ। ਪਹਿਲਾਂ ਹੁਣ ਆਪਾਂ ਨਾ ਚਾਹ ਪੀਏ, ਰਾਜਮਾਂਹ ਨੂੰ ਬੋਇਲ ਰੱਖ ਕੇ ਨਾ ਤੇ ਚਾਹ ਪੀਏ। ਬਣਾਈ ਇੱਕ ਕੱਪ ਚਾਹ ਦਾ। ਕਰਨ, ਤੂੰ ਚਾਹ ਪੀਏਂਗਾ?
ਪੀਵਾਂਗੇ।
ਤੇ ਪਾ ਦਿੰਦੇ।
ਜਦ ਤੱਕ ਸਾਡੀ ਚਾਹ ਬਣਦੀ ਆ ਤੇ ਆਪਾਂ ਤੜਕਾ ਰੈਡੀ ਕਰ ਲਈਏ ਆਪਣਾ। ਪਿਆਜ਼ ਵਗੈਰਾ ਕੱਟ ਕੇ ਰੱਖੇ ਆ, ਪਿਆਜ਼ ਛਿੱਲਣੇ ਆ ਤੇ ਲਸਣ ਕਿੱਥੇ ਵੇ ਕਰਨ? ਲਸਣ ਤੇ ਅਦਰਕ। ਅੱਜ ਸ਼ੱਕਰ ਪਾ ਉਹਦੇ ਚ, ਸ਼ੱਕਰ ਦੇਖਣਾ ਇੱਥੇ ਕਿਤੇ ਪਈ ਹੋਣੀ ਆ।
ਕਿੱਥੇ ਸ਼ੱਕਰ? ਕਿੱਥੇ ਸ਼ੱਕਰ?
ਇਹ ਬੋਰਨਵੀਟਾ ਸਹੀ ਕਰਕੇ ਰੱਖਣਾ ਡੱਬਾ।
ਆ ਤੇ ਜੜੇ ਦਾ ਬੰਦ
ਹੂੰ, ਇਹਦੇ ਚ ਸ਼ੱਕਰ ਪਾ ਕਰਨ ਚਾਰ ਚਮਚ।
ਇੱਕ ਚਮਚ, ਚਾਰ ਚਮਚ।
ਹੂੰ, ਚਮਚ ਨਾ ਪਾ ਦੀ ਚਾਰ, ਸ਼ੱਕਰ ਪਾਉਣੀ ਚਾਰ ਚਮਚ।
ਆਹੋ, ਉਹੀ ਮਤਲਬ ਹੀ ਖੋਲਦਾ।
ਹੂੰ, ਅੱਜ ਇਹ ਖੁੱਲਣ ਵਾਲਾ ਹੈ, ਚਾ ਖੋਲ ਕੇ ਛੇਤੀ ਕਰ, ਦੂਜੀ ਤਰ੍ਹਾਂ ਕਰ ਲੈ। ਹੂੰ
ਇਹ ਆਪ ਇੱਕ ਦਾ ਪਾ ਲਾਂਗੇ। ਤੈਨੂੰ ਨਹੀਂ ਖੋਲਣਾ ਆਉਂਦਾ, ਮੈਂ ਤਾਂ ਸਿੱਖਿਆ ਲੈ।
ਹੂੰ, ਇਹੀ ਹੀ ਵੱਡਾ ਕੰਮ ਔਖਾ।
ਇਹ ਇੰਨੀ ਠੀਕ ਆ।
ਡੋਲੀ ਨਾ ਬਾਹਰ, ਗੈਸ ਤੇ ਨਾ ਸੁੱਟੀ। ਚਾ ਪਾ।
ਪਹਿਲਾ ਚਮਚ,
ਹੂੰ
ਦੂਜਾ ਚਮਚ, ਕਿੰਨੇ ਪਾਉਣੇ?
ਹੂੰ, ਚਾਰ, ਕਿਉਂਕਿ ਇਹਦਾ ਮਿੱਠਾ ਘੱਟ ਹੁੰਦਾ ਨਾ, ਫਿਰ ਪੂਰਾ ਨਹੀਂ ਹੁੰਦਾ।
ਦੂਜਾ ਚਮਚ, ਚੌਥਾ ਲਾਸਟ।
ਹਾਂ, ਬਸ ਇੱਕ। ਹਾਂ, ਲਾਸਟ।
ਹੁਣ ਪੜ ਕੇ
ਚਾਹ ਨਾ ਡੋਲਦੀ।
ਪੜ ਕੇ ਇੱਕ ਹੋਰ ਪਾਵਾਂਗੇ।
ਚਾ ਬਸ ਬਸ, ਬਹੁਤ ਬਾਹਰ। ਨਾ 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 ਨਾ, ਫਿਰ ਜ਼ਿਆਦੀ ਹੋਏ ਨਹੀਂ ਕਰਨਾ।
ਚੁਟਕੀ ਅਨੁਸਾਰ ਨਮਕ।
ਅੱਛਾ, ਇਹ ਨਮਕ ਹੈ। ਚੱਲ ਕਰ ਬੰਦ, ਚਮਚ ਕੱਢ ਦੇ ਬਾਹਰ ਸ਼ੱਕਰ ਚੋਂ, ਫਿਰ ਨਾ ਉਹ ਸਿੱਲੀ ਜਿਹੀ ਹੋ ਜਾਂਦੀ, ਹਵਾ ਪੈਂਦੀ ਉਹਨੂੰ।
ਮਿਕਸ ਕਰਨਾ।
ਹੂੰ, ਚੱਲ ਬੰਦ ਕਰ ਦੇ ਤੇ ਰੱਖ ਇਹਨੂੰ ਉਹਦੀ ਜਗ੍ਹਾ ਤੇ ਜਿੱਥੇ ਇਹ ਹੈਗਾ ਸੀ। ਇੱਧਰ ਕਰਨ ਨੇ ਚਾਹ 'ਚ ਸ਼ੱਕਰ ਪਾਤੀ ਹੈ।
ਚਾਹ ਚ ਸ਼ੱਕਰ ਨਹੀਂ, ਸ਼ੱਕਰ ਚ ਚਾਹ ਪਾਤੀ ਹੈ।
ਕੁਛ ਸਮਝ ਲੈ ਯਾਰ, ਇੱਕੋ ਹੀ ਗੱਲ ਹੈ। ਚਾਕਲੇਟ ਇੱਕ ਖਾ ਤੇ ਲਈ ਆ।
ਹੋਰ ਕਿਹੜੀ ਚਾਕਲੇਟ ਹੈ?
ਇੱਧਰ ਸਾਡੇ ਜਨਾਬ ਜੀ ਆ ਗਏ ਨੇ ਡਿਊਟੀ ਤੋਂ।
ਚਾਕਲੇਟ, ਮੇਰੀ ਬਿੱਲੀ ਦੀ ਚਾਕਲੇਟ।
ਮੈंने ਖਾ ਚੁੱਕਾ ਇੱਕ ਚਾਕਲੇਟ।
ਚਾਕਲੇਟ ਖਾ ਹੁਣ ਇੱਕ ਬੁੱਗਾ ਕੋ ਆ।
ਹਾਂਜੀ ਪੁੱਤੂ, ਹਾਂਜੀ। ਕਰਨ ਤੇਰੇ ਕੋਲ ਚਾਕਲੇਟ ਆ? ਪਾਨੇ ਨੇ ਹੁਣੇ ਇੱਕ ਖਾਧੀ ਆ, ਤੁਹਾਡੇ ਅੱਗੇ ਅੱਗੇ ਖਾ ਕੇ ਹਟਿਆ ਵਾ।
ਬੁੱਗੀ ਦਿਖਾ, ਬੁੱਗੀ ਕਰੋ।
ਆ ਹਜੇ ਵੀ ਮੂੰਹ ਨੂੰ ਲੱਗੀ ਹੈ, ਹਜੇ ਵੀ ਮੂੰਹ।
ਹਾਂ, ਚਾਕਲੇਟ ਖਾਦਾ ਆ।
ਚਾਕਲੇਟ ਖਾਧੀ।
ਨੌਰ ਕੋ ਨਹੀਂ ਹੈਗੀ ਭਾਜੀ।
ਨਹੀਂ ਬਸ ਪੁੱਤ, ਹੋਰ ਨਹੀਂ ਖਾਈਦੀ, ਦਿਨ ਵਿੱਚ ਇੱਕ ਵਾਰੀ ਇੱਕੋ ਖਾਈਦੀ ਆ।
ਚੱਲ ਚੱਲ ਬਾਜ਼ਾਰ ਚੱਲਦੇ, ਬਾਜ਼ਾਰ ਚੱਲਦੇ, ਬਾਜ਼ਾਰ।
ਬਾਜ਼ਾਰ ਤੋਂ ਲੈ ਕੇ।
ਹਲਦੀ, ਲੂਣ, ਗਰਮ ਮਸਾਲਾ,
ਗਰਮ ਮਸਾਲਾ, ਜੀਰਾ ਪਾਊਡਰ, ਧਨੀਆ।
ਜੀਰਾ ਪਾਊਡਰ, ਧਨੀਆ ਪਾਊਡਰ।
ਹੂੰ,
ਇਹ ਵੇਖੋ ਮੈਡਮ ਨੇ ਕਿਦਾਂ ਡੱਬੇ ਸਜਾਏ ਮਸਾਲਿਆਂ ਦੇ।
ਇਹ ਮੇਰਾ ਸ਼ੌਂਕ ਹੈ।
ਹਜੇ ਫੇਰ ਬਦਲਨੇ ਆ ਇਹਨਾਂ ਨੂੰ, ਨਵੇਂ ਆਉਣਗੇ ਫਿਰ ਬਦਲਾਂਗੇ।
ਇੱਧਰ ਕੀ ਆ? ਇਹ ਕੀ ਆ?
ਇਹ ਪਨੀਰ, ਮੈਂ ਸਰ ਪੁੱਛਣਾ ਤੁਹਾਨੂੰ, ਆਪਾਂ ਪਨੀਰ ਭੁਰਜੀ ਬਣਾਈਏ ਜਾਂ ਪਰੌਂਠੇ ਖਾਣੇ ਆ?
ਅੱਛਾ, ਘਰ ਦਾ ਪਨੀਰ, ਘਰ ਦਾ ਲਸਣ, ਘਰ ਦਾ ਪਿਆਜ਼, ਘਰ ਦੀਆਂ ਮਿਰਚਾਂ।
ਹੂੰ
ਆਰਗੈਨਿਕ ਫੂਡ ਖਾਓ।
ਬਸ ਰਾਜਮਾਂਹ ਨਹੀਂ ਘਰ ਦੇ ਹੈਗੇ।
ਹਾਂ, ਤੇ ਸਿਹਤ ਬਣਾਓ।
ਹੂੰ ਚੌਲ ਆਪਾਂ ਦੁਪਹਿਰੇ ਬਣਾ ਲਏ ਸੀ ਕਿਉਂਕਿ ਜੋਰਾਵਰ ਸਿੰਘ ਸਾਡੇ ਮੰਗ ਰਹੇ ਸੀ ਚੌਲ, ਉਹ ਆਪਾਂ ਦੁਪਹਿਰੇ ਬਣਾ ਲਏ ਸੀ। ਆਟਾ ਆਪਣਾ ਗੁੱਝਾ ਵਾ।
ਵੈਸੇ ਤਾਂ ਸਾਰਿਆਂ ਨੂੰ ਚਾਹੀਦਾ ਜਿੰਨੀ ਕੀ ਹੋ ਸਕੇ ਥੋੜ੍ਹੀ ਬਹੁਤੀ ਆਪਣੀ ਖੇਤੀ ਕਰੇ ਘਰ ਦੀ।
ਹੂੰ ਕਰਨੀ ਚਾਹੀਦੀ।
ਬਾਹਰ ਤੇ ਹਰ ਚੀਜ਼ 'ਚ ਯੂਰੀਆ ਪਾਇਆ ਲੋਕਾਂ ਨੇ।
ਜੇ ਨਹੀਂ ਉਹ ਕੀ ਕਹਿੰਦੇ ਆ, ਕਿਸੇ ਕੋਲ ਜਗ੍ਹਾ ਨਹੀਂ ਹੈ ਤੇ ਗਰੋ ਬੈਗ ਆ ਜਾਂਦੇ ਆ, ਉਹਨਾਂ 'ਚ ਥੋੜਾ ਬਹੁਤਾ ਲਾ ਲਓ ਹਨਾ।
ਗਰੋ ਬੈਗ 'ਚ ਲਾ ਲਓ, ਸਾਹਮਣੇ ਪਲਾਟ ਖਾਲੀ ਕਿਸੇ 'ਚ ਲਾ ਲਓ।
ਹੂੰ
ਥੋੜ੍ਹੀ ਬਹੁਤੀ ਕਰਨੀ ਚਾਹੀਦੀ ਆਪਣੀ, ਜਿੰਨਾ ਬਚਾਅ ਹੋ ਸਕੇ ਸਿਹਤ ਵੱਲ ਪੱਖੋਂ।
ਨਿਆਣਿਆਂ ਨੂੰ ਨਾ ਮਾਵਾਂ ਦਾ ਸਮਾਨ ਛੇੜਨ ਦਾ ਬਹੁਤ ਸ਼ੌਂਕ ਹੈ। ਇਹ ਕੀ ਹੋਣ ਦਿਆ ਵਾ ਹੈ? ਇਹਦੇ ਚ ਹੱਸਣ ਵਾਲੀ ਕਿਹੜੀ ਗੱਲ ਆ? ਦੇ ਸਾਡੀ ਕੰਧ ਆਹ ਸਾਰੀ ਕੰਧ ਜੋਰੇ ਨੇ ਲਬੇੜੀ ਆ। ਜਦੋਂ ਉਹਦਾ ਸਕੈਚ ਆ ਜਾਵੇ ਤੇ ਹੱਥ 'ਚ ਨੇ ਇੱਧਰ ਉੱਧਰ ਫੇਰ ਦੇਣਾ। ਅਸੀਂ ਨਾ ਜਦੋਂ ਛੋਟਾ ਹੁੰਦਾ ਸੀ ਨਾ, ਅਸੀਂ ਆ ਜਿਹੜੀਆਂ ਇਹਨਾਂ ਨੂੰ ਕੀ ਕਹਿੰਦੇ ਅਮਰਦੀਪ? Plug, shoe plug, shoe plug ਹੈ।
ਹੂੰ ਹੂੰ
ਅਸੀਂ ਇਹਨਾਂ ਨੂੰ ਉਦੋਂ ਦੇ ਟੇਪਾਂ ਲਾਈਆਂ, ਸਾਨੂੰ ਇੰਨਾ ਡਰ ਲੱਗਦਾ ਕਿ ਕਿਤੇ ਉਂਗਲ ਹੀ ਨਾ ਲਾ ਦੇਵੇ ਵਿੱਚ। ਜਿੱਦਾਂ ਮਤਲਬ ਖੜਾ ਹੋ ਜਾਂਦਾ, ਨਿੱਕੀ ਜਿਹੀ ਤੇ ਉਂਗਲ ਹੈ, ਬਰੀਕ ਜੀ।
ਕਾਰ ਕਿੱਥੇ ਸੁੱਟੀ?
ਕਾਰ ਵਾਸ਼ ਬੇਸਿਨ 'ਚ ਸੁੱਟ ਆਇਆ ਵਾ। ਮੈਂ ਗੇਟ ਖੋਲ੍ਹਿਆ ਤੇ ਸਾਡੇ ਸਾਰੇ ਡੋਗੀ ਬੈਠੇ ਹੋਏ ਆ ਆਣ ਕੇ। ਅਮਰਦੀਪ ਗਏ ਆ ਮਾਰਕੀਟ ਤੇ ਉਹਨਾਂ ਨੇ ਆਣ ਕੇ ਇਹਨਾਂ ਨੂੰ ਖਾਣਾ ਪਾਉਣਾ ਵਾ। ਆਹ ਵਾਲਾ ਡੋਗੀ ਨਾ ਅਮਰਦੀਪ ਦਾ ਬਹੁਤ ਜ਼ਿਆਦਾ ਫੇਵਰੇਟ ਹੈ, ਬੜਾ ਪਿਆਰਾ ਡੋਗੀ ਹੈ ਸੱਚੀ, ਬੜਾ ਹੀ ਸਿਆਣਾ। ਅਮਰਦੀਪ ਮਾਰਕੀਟ ਗਏ ਆ, ਉਹਨਾਂ ਨੇ ਆਉਣਾ ਹਜੇ, ਉਹਨਾਂ ਨਾਲ ਤਿੰਨ ਚਾਰ ਜਣਿਆਂ ਡੋਗੀਆਂ ਨੇ ਹੋਰ ਆਉਣਾ ਵਾ। ਓਏ ਲੜਾਈ ਨਹੀਂ ਕਰਨੀ। ਕਿਹੜਾ ਲੜ ਰਿਹਾ ਵਾ?
ਆ
ਸਿੰਮੀ ਲੜਨ ਦੀ ਹੈ। ਇਹਨੇ ਹੁਣ ਇਹਨੂੰ ਲੜਨਾ ਉਹਦੇ ਨਾਲ, ਦੇਖਿਓ। ਇਹ ਕਿਸੇ ਨੂੰ ਨਹੀਂ ਖਾਣ ਦਿੰਦੀ, ਨਾ ਖੁਦ ਖਾਂਦੀ ਹੈ। ਇਹਨੂੰ ਦੋ ਦੂਜੀ ਛੋਟੀ ਨੂੰ ਲੈ।
ਆ ਵੇਖ ਆ।
ਇਹਦਾ ਇਹ ਇਦਾਂ ਹੀ ਕਰਦੀ ਹੈ, ਹਟਦੀ ਨਹੀਂ।
ਭੈਣ ਜੀ, ਲਓ ਜੀ ਭੈਣ ਜੀ।
ਖਾਂਦੀ ਨਹੀਂ ਆ, ਨਾਟਕ ਕਰਦੀ ਆ। ਕਈ ਕੈਚਰ ਆ ਵਿੱਚੋਂ। ਸਭ ਨੇ ਰੋਟੀ ਪਾਣੀ ਖਾ ਲਿਆ ਤੇ ਭਾਂਡੇ ਲਏ ਆਪਾਂ ਕਰ ਸਾਫ਼, ਰਸੋਈ ਸਾਫ਼ ਕਰ ਦਿੱਤੀ ਆ। ਭਾਂਡੇ 'ਚ ਜਿਹੜੀ ਸਬਜ਼ੀ ਸੀ ਉਹ ਵੀ ਕੱਢ ਕੇ ਆਪਾਂ ਫ੍ਰਿਜ 'ਚ ਰੱਖਤੀ ਆ ਤੇ ਹੁਣ ਆਪਾਂ ਫ੍ਰੀ ਆ। ਬਸ ਹੁਣ ਆਪਾਂ ਸੌਣ ਲੱਗੇ ਆ। ਹਾਂਜੀ ਜੀ, ਇਹ ਸੀ ਅੱਜ ਦਾ ਸਾਡਾ ਵਲੌਗ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਰਾ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ। ਵਧੀਆ ਲੱਗਿਆ ਹੋਇਆ ਤਾਂ ਲਾਈਕ ਕਰ ਦਿਓ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਇੰਟਰਸਟਿੰਗ ਜਿਹੇ ਵਲੌਗ ਲਈ, ਤਦ ਤੱਕ ਲਈ ਬਾਏ ਬਾਏ।